ਸਤਿ ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ, ਇਹ ਆ ਸ਼ੈਤਾਨਾਂ ਦੀ ਸ਼ਰਾਰਤ ਨਾਲ ਹੀ ਹਮੇਸ਼ਾ ਇਨਸਾਨੀ ਦਾ ਘਾਣ ਹੁੰਦਾ। ਲਓ ਜੀ, ਸ਼ਰਾਰਤੀ ਹਮੇਸ਼ਾ ਧਰਮ ਦੀ ਆੜ ਲੈਂਦੇ ਆ, ਧਰਮ ਦੇ ਠੇਕੇਦਾਰ ਬਣ ਕੇ ਲਾਈ ਲੱਗਾ ਨੂੰ ਪਾਲ ਲੈਂਦੇ ਆ। ਸੋ ਇਸ ਮੋੜ ਤੋਂ ਬਚਣਾ ਹੀ ਸਿਆਣਪ ਦਾ ਇਮਤਿਹਾਨ ਹੁੰਦਾ। ਸੋ ਸ਼ੈਤਾਨਾਂ ਦੀ ਸ਼ਰਾਰਤ ਨਾਲ ਹੀ ਹਮੇਸ਼ਾ ਇਨਸਾਨੀ ਦਾ ਘਾਣ ਹੁੰਦਾ। ਇਹ ਜਾਤਾਂ ਪਾਤਾਂ, ਮਜ਼ਹਬਾਂ ਵੱਟਾਂ, ਇਹ ਵੀ ਇਹਨਾਂ ਦੀ ਦੇਣ ਈ ਆ। ਅੱਗ ਲਾ ਕੇ ਤਮਾਸ਼ਾ ਵੇਖਣਾ ਇਹਨਾਂ ਦਾ ਮਕਸਦ ਮੇਨ ਈ ਆ। ਜਿਵੇਂ ਸੁਥਰਾ ਘੋਲ ਪਤਾਸੇ ਪੀਂਦਾ, ਲੜ ਲੜ ਮਰਦਾ ਜਹਾਨ ਹੁੰਦਾ। ਸੋ ਸ਼ੈਤਾਨਾਂ ਦੀ ਸ਼ਰਾਰਤ ਨਾਲ ਹੀ ਹਮੇਸ਼ਾ ਇਨਸਾਨੀ ਦਾ ਘਾਣ ਹੁੰਦਾ। ਕੀ ਖੱਟਿਆ ਦੰਗੇ ਫਸਾਦਾਂ ਚੋਂ, ਕਿਸੇ ਦੇ ਘਰ ਦੇ ਚਿਰਾਗ ਬੁਝਾ ਕੇ, ਮੁਹੱਬਤਾਂ ਦੇ ਵਿੱਚ ਜ਼ਹਿਰਾਂ ਘੋਲ ਕੇ, ਬਹਿ ਗਏ ਖੰਭ ਮਚਾ ਕੇ। ਰੱਬ ਨੂੰ ਕੱਟੜ ਦਾ ਨਹੀਂ, ਆਪਸ ਵਿੱਚ ਪਿਆਰ ਹੀ ਪ੍ਰਵਾਨ ਹੁੰਦਾ। ਸੋ ਸ਼ੈਤਾਨਾਂ ਦੀ ਸ਼ਰਾਰਤ ਨਾਲ ਹੀ ਹਮੇਸ਼ਾ ਇਨਸਾਨੀ ਦਾ ਘਾਣ ਹੁੰਦਾ। ਦਿਓਲ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਭ ਦਾ ਇੱਕੋ ਤੇ ਖੂਨ ਖੁਰਾਕ, ਇੱਥੇ ਹਰ ਕੋਈ ਕੁਦਰਤ ਦਾ ਮਹਿਮਾਨ ਹੁੰਦਾ। ਸੋ ਸ਼ੈਤਾਨਾਂ ਦੀ ਸ਼ਰਾਰਤ ਨਾਲ ਹੀ ਹਮੇਸ਼ਾ ਇਨਸਾਨੀ ਦਾ ਘਾਣ ਹੁੰਦਾ। ਸਤਿ ਸ਼੍ਰੀ ਅਕਾਲ।